ਸਤਿ ਸ਼੍ਰੀ ਅਕਾਲ ਦੋਸਤੋ, ਇਹ ਜਿਹੜੀ ਤੁਸੀਂ ਰਬੜ ਦੇਖ ਰਹੇ ਹੋ, ਇਹ ਨਵੀਂ ਰਬੜ ਆਈ ਆ। ਜਿਹੜੀਆਂ ਆਪਣੀਆਂ ਵੱਛੀਆਂ ਦੇ ਸਿੰਗ ਜ਼ਿਆਦਾ ਵੱਡੇ ਹੋ ਜਾਂਦੇ ਆ, ਉਹਨਾਂ ਨੂੰ ਕੱਟਣ 'ਚ ਦਿੰਦੀ ਹੈ ਇਹ।
ਆ ਪਤਾ।
ਇਹ ਦੇਖੋ, ਇਹ ਰਬੜ ਪਿੱਛੇ ਖਿਸਕਦੀ ਹੈ, ਇਸ ਲਈ ਇਹਦੇ ਉੱਤੇ ਪਹਿਲਾਂ ਟੇਪ ਲਾਈ ਹੈ ਸਿੰਗ ਤੇ, ਉਹਦਾ ਅਖੀਰ ਤੇ ਥੋੜ੍ਹਾ ਜਿਹਾ ਫੋਲਡ ਬਣਾਇਆ ਤਾਂ ਕਿ ਰਬੜ ਉੱਥੇ ਟਿਕ ਜਾਵੇ, ਪਿੱਛੇ ਨਾ ਮੁੜੇ। ਇਹ ਬਿਲਕੁਲ ਐਂਡ 'ਚ ਚਾੜਨੀ ਆ ਸਿੰਗ ਦੇ, ਜਿੱਥੇ ਆਪਣਾ ਸਿੰਗ ਸਟਾਰਟ ਹੁੰਦਾ। ਇਸ ਨਾਲ ਐਨੀਮਲ ਨੂੰ ਕੋਈ ਤਕਲੀਫ ਨਹੀਂ ਹੁੰਦੀ, ਕੋਈ ਦਿੱਕਤ ਨਹੀਂ ਆਉਂਦੀ। ਜੇ ਵੱਡੇ ਸਿੰਗ ਨੂੰ ਵੱਢਦੇ ਆ, ਕਈ ਵਾਰ ਜ਼ਿਆਦਾ ਬਲੀਡਿੰਗ ਹੋ ਜਾਂਦੀ ਹੈ। ਇਹ ਦੇਖੋ, ਇਸ ਤਰ੍ਹਾਂ ਇਹਨੂੰ ਟੇਪ ਦਾ ਥੋੜ੍ਹਾ ਜਿਹਾ ਸਿਰੇ ਤੇ ਫੋਲਡ ਬਣਾਉਣਾ ਮੋੜ ਕੇ, ਤਾਂ ਕਿ ਰਬੜ ਖਿਸਕੇ ਨਾ। ਦੇਖੋ, ਇਹਨੇ ਆਪਦੇ ਆਪ ਹੀ, ਇਹਨੂੰ ਲੱਗਣਗੇ ਤਕਰੀਬਨ 10 ਤੋਂ 15-20 ਦਿਨ, ਇਹਨੇ ਆਪਣੇ ਆਪ ਹੀ ਸਿੰਗ ਕੱਟ ਦੇਣਾ, ਨਾ ਕੋਈ ਤਕਲੀਫ ਨਾ ਕੋਈ ਹੋਰ। ਧੰਨਵਾਦ।